ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਪਾਂ ਤਿਆਰ ਹੋ ਰਹੇ ਹਾਂ, ਆਪਾਂ ਨੇ ਜਾਣਾ ਵਿਆਹ।
ਮਾੜਾ ਜਿਹਾ ਤੇਜ਼ ਨੋ ਕਰ।
ਪਹਿਲਾਂ ਡੰਗਰਾਂ ਦਾ ਕੰਮ ਨਿਬੇੜ ਕੇ, ਦੁੱਧ ਪਾ ਕੇ ਹੁਣ ਆਪਾਂ ਤਿਆਰ ਹੁੰਦੇ ਹਾਂ।
ਕਿੱਥੇ ਲਿਖਿਆ ਇਹ?
ਉਹ ਗਏ ਨੇ ਦੁੱਧ ਪਾਉਣ, ਆ ਕੇ ਫਿਰ ਕੈਨੀਆਂ ਮਾਂਜ ਕੇ ਫਿਰ ਤੁਰਦੇ ਹਾਂ
ਪੂਰੇ ਲਿਖਣਾ।
ਅਤੇ ਆਪਾਂ ਵਿਆਹ 'ਤੇ।
ਦੇਖੇ ਤੇਰੇ ਲਿਖਿਆ ਇੱਧਰਲੇ ਪਾਸੇ ਲਿਖੀ ਨਾਮ।
ਜਿੱਧਰ ਮਰਜ਼ੀ ਲਿਖਦੇ, ਪਾਸੇ ਪਾਸੇ ਲਿਖੀ ਦਾ, ਜਿੱਧਰ ਇਕੱਠਾ ਕਰੀਦਾ ਉੱਧਰ ਥੋੜੀ ਲਿਖਦਾ।
ਠੀਕ ਹੈ ਤੇ ਫੋਟੋ ਖਿੱਚੀ ਆਪਣੀ ਮੂਵੀ ਬਣਾਉਣੀ।
ਆਪੇ ਮੂਵੀ ਬਣ ਜਾਣੀ, ਕੱਟ
ਚੱਲੀ ਨਾ। ਹੌਲੀ ਹੌਲੀ।
ਥੋੜੀ ਥੋੜੀ ਜਾਣੀ। ਹੁਣ ਪੈਸੇ ਤਾਂ ਵੀ ਕੋਟੀ ਕਰਨੀ।
ਇਹਨੂੰ ਲੱਗੇ ਹੋਏ ਇੱਕ ਹੋਰ।
ਆ ਜਾ।
ਇੱਕ ਮਿੰਟ, ਹੁਣ ਤਾਂ ਮੈਂ ਜ਼ਰੂਰੀ ਕੰਮ ਵੀ ਕਰਨਾ।
ਅਤੇ ਲੋ ਜੀ, ਪਹੁੰਚ ਗਏ ਆਪਾਂ ਵਿਆਹ ਵਾਲਿਆਂ ਦੇ ਘਰ। ਇਹ ਆਏਗਾ ਇਹਨਾਂ ਦਾ ਘਰ, ਡੈਕੋਰੇਸ਼ਨ ਕਰੀ ਵੀ ਆ, ਸੋਹਣਾ, ਬਹੁਤ ਸੋਹਣਾ ਲੱਗ ਰਿਹਾ, ਲਾਈਟਾਂ ਆਂਡੀਆਂ। ਅਤੇ ਅੱਜ ਹੈਗੀ ਆ ਜਾਗੋ, ਆਪਾਂ ਜਾਗੋ 'ਤੇ ਆਏ ਹਾਂ ਅਤੇ ਆਪਾਂ ਨੂੰ ਦਿੱਤਾ ਸੀਗਾ ਜਾਗੋ ਦਾ ਕਾਰਡ। ਅਤੇ ਲੋ ਜੀ, ਹੁਣ ਅਤੇ ਅੱਗੇ ਚੱਲਦੇ ਹਾਂ, ਅੱਗੇ ਪ੍ਰੋਗਰਾਮ ਅੱਗੇ ਆ। ਇਹ ਇੱਥੇ ਮੋਟਰਸਾਈਕਲ ਖੜ੍ਹਾਂਗੇ ਆਪਾਂ, ਅੱਗੇ ਚੱਲਦੇ ਹਾਂ। ਚਲੋ ਜੀ, ਹੁਣ ਦੇਖਦੇ ਹਾਂ, ਉੱਥੇ ਵੀ ਚੱਲਦੇ ਹਾਂ। ਅਤੇ ਲੋ ਜੀ ਵਾਹਿਗੁਰੂ ਜੀ, ਇੱਥੇ ਕੋਈ ਦਿਖਦਾ ਨਹੀਂ ਜਾਣ ਪਛਾਣ ਵਾਲਾ। ਅਤੇ ਵਾਹਿਗੁਰੂ ਜੀ, ਇੱਧਰ ਦੇਖਦੇ ਹਾਂ। ਅਤੇ ਲੋ ਜੀ, ਬਹੁਤ ਸੋਹਣੀ ਡੈਕੋਰੇਸ਼ਨ ਕਰੀ ਵੀ, ਬਹੁਤ ਸੋਹਣਾ ਲੱਗਦਾ, ਬਹੁਤ ਸੋਹਣੀ ਸਜਾਇਆ ਪਿਆ, ਬਹੁਤ ਸੋਹਣਾ ਲੱਗ ਰਿਹਾ। ਆਵਾਜ਼ ਮੈਂ ਮਿਊਟ ਕਰਤੀ ਸੀਗੀ, ਉਹਦੇ ਕਰਕੇ ਸੀਗੇ ਭਾਈ ਸਾਹਿਬ ਜੀ। ਲੋ ਜੀ, ਜਿਨ੍ਹਾਂ ਦੇ ਬੇਟੇ ਦਾ ਵਿਆਹ ਏ, ਇਹ ਭਾਈ ਸਾਹਿਬ ਜੀ ਨੇ, ਐਸ ਐਚ ਓ ਨੇ। ਆਪਾਂ ਇਹਨਾਂ ਨੂੰ ਦੁੱਧ ਪਾਉਂਦੇ ਹਾਂ। ਇਹਨਾਂ ਨੇ ਆਪਾਂ ਨੂੰ ਇਨਵੀਟੇਸ਼ਨ ਦਿੱਤਾ ਸੀਗਾ, ਆਪਾਂ ਆਏ ਹਾਂ।
ਅਤੇ ਲਓ ਜੀ, ਆਪਣੇ ਨਾਲ ਹੀ ਨੇ, ਇਹ ਵੀ ਆਪਣੇ ਪਿੰਡ ਦਾ ਮੁੰਡਾ ਸੀਗਾ, ਇਹ ਵੀ ਮਿਲਿਆ। ਅਤੇ ਲਓ ਜੀ, ਹੁਣ ਆਪਾਂ ਕੁਛ ਖਾਂਦੇ ਹਾਂ, ਪੀਂਦੇ ਹਾਂ, ਦੇਖੀਏ ਕੀ ਖਾਈਏ ਪੀਏ, ਚਾਹ ਪਾਣੀ। ਅਤੇ ਲਓ ਜੀ, ਵੈਸੇ ਲਓ ਜੀ, ਆਪਾਂ ਖਾ ਰਹੇ ਹਾਂ ਟਿੱਕੀ। ਹੁਣ ਟਿੱਕੀ ਲਿਆਏ ਸੀਗੇ, ਲਿਆਏ ਨਹੀਂ ਸੇ, ਵੈਸੇ ਭਾਈ ਦੇ ਗਿਆ ਸੀਗਾ ਉਹ ਟਿੱਕੀ। ਹੁਣ ਆਪਾਂ ਖਾਂਦੇ ਹਾਂ ਟਿੱਕੀ। ਅਤੇ ਬੇਟੇ ਨੂੰ ਫੋਨ ਕਰਿਆ, ਉਹਨਾਂ ਨੇ ਕਿਹਾ, ਕਹਿੰਦੇ ਬੇਟੇ ਨੂੰ ਵੀ ਬੁਲਾਓ, ਸਪੈਸ਼ਲ ਫੋਨ ਕਰੋ। ਲਓ ਜੀ, ਬੇਟਾ ਵੀ ਆ ਗਿਆ ਸੀਗਾ, ਚਾਹੇ ਦਸ ਮਿੰਟ ਆ ਜਾ ਆ ਜਾ, ਕਹਿੰਦੇ ਉਹਨੂੰ ਬੁਲਾਓ, ਕੰਮ ਬੰਦ ਕਰੇ, ਅੱਜ ਪਹੁੰਚਣਾ ਚਾਹੀਦਾ। ਅਤੇ ਅਸੀਂ ਫਿਰ ਫੋਨ ਕਰਤਾ, ਚਲੋ ਅਸੀਂ ਕਿਹਾ ਦਸ ਮਿੰਟ ਆ ਜਾ, ਚੱਲ ਆ ਗਿਆ। ਅਸੀਂ ਕਿਹਾ ਦੋ ਮਿੰਟ ਚਾਹੇ ਦਸ ਮਿੰਟ ਆ ਜਾ, ਕੰਮ ਛੱਡ ਕੇ। ਜਦੋਂ ਇਹਨਾਂ ਨੇ ਵਾਰ-ਵਾਰ ਕਿਹਾ, ਸਾਰਿਆਂ ਨੇ ਕਿਹਾ ਵਾਰ-ਵਾਰ, ਭਾਈ ਸਾਹਿਬ, ਭੈਣ ਜੀ ਨੇ, ਬੇਟੇ ਨੇ, ਅਤੇ ਉਹਨਾਂ ਨੇ ਫਿਰ ਬੇਟੇ ਨੂੰ ਫੋਨ ਕਰਤਾ, ਆ ਗਿਆ। ਲਓ ਜੀ, ਮੇਰੀ ਵੀਡੀਓ ਬਣਾ ਤੀ ਬੇਟੇ ਨੇ, ਬੈਠੀ ਸੀਗੀ ਮੈਂ। ਅਤੇ ਹੁਣ ਖਾਂਦੇ ਆਪਾਂ ਗੋਲ ਗੱਪੇ। ਅਤੇ ਲਓ ਜੀ, ਗੋਲ ਗੱਪੇ ਟਿੱਕੀ ਖਾ ਲਈ ਸੀਗੀ, ਹੁਣ ਗੋਲ ਗੱਪੇ ਖਾ ਕੇ ਇੱਥੇ ਮੈਂ ਵੀਡੀਓ ਬਣਾਉਣ ਲੱਗ ਗਈ ਸੀਗੀ। ਡੈਕੋਰੇਸ਼ਨ ਬਹੁਤ ਸੋਹਣੀ ਕਰੀ ਵੀ ਇਹਨਾਂ ਦੀ, ਬਹੁਤ ਸੋਹਣਾ ਲੱਗ ਰਿਹਾ। ਇਹ ਆਪਣੇ ਪਿੰਡ ਦੇ ਨੇ ਵੀ, ਜਾਣ ਪਛਾਣ ਵਾਲੇ ਨੇ ਭੈਣ ਜੀ। ਅਤੇ ਇੱਧਰ ਵੀ ਭੈਣ ਜੀ ਮਿਲਦੇ ਨੇ। ਲਓ ਜੀ, ਭਾਈ ਸਾਹਿਬ ਬੈਠੇ ਨੇ ਉਹ ਵੀ, ਇਹ ਇੱਥੇ ਹੀ ਰਹਿੰਦੇ ਨੇ ਚੁੰਗੀ 'ਤੇ ਹੀ। ਅਤੇ ਪਿੰਡੋਂ ਨਹੀਂ ਕੋਈ ਆਇਆ, ਇੱਥੇ ਹੀ ਰਹਿੰਦੇ ਨੇ ਪਟਿਆਲੇ 'ਚ, ਇਹਨਾਂ ਦੇ ਆਲੇ ਦੁਆਲੇ ਰਹਿੰਦੇ ਨੇ ਕੋਠੀਆਂ 'ਚ। ਇਹ ਮਿਲੇ ਨੇ, ਪਹਿਲਾਂ ਜਾਣਦੇ ਨੇ ਆਪਾਂ ਨੂੰ। ਅਤੇ ਲਓ ਜੀ, ਆ ਗਈ ਹੁਣ ਜਾਗੋ। ਜਾਗੋ ਦੀ ਵੀਡੀਓ ਬਣਾ ਲਈ ਮੈਂ, ਅਤੇ ਇਸ ਵੀ ਉਹ ਲੱਗਿਆ ਵਾ ਸੀਗਾ ਨਾ ਸਾਊਂਡ, ਉਹਦੇ ਕਰਕੇ ਫਿਰ ਮੈਂ ਮਿਊਟ ਕਰਤਾ, ਕਈ ਵਾਰ ਕਾਪੀਰਾਈਟ ਆ ਜਾਂਦਾ। ਅਤੇ ਲਓ ਜੀ, ਬੀਬੀਆਂ ਭੈਣਾਂ ਜਾਗੋ ਲਿਜਾ ਰਹੀਆਂ ਸੀਗੀਆਂ। ਅਤੇ ਲਓ ਜੀ, ਇੱਧਰ ਬੀਬੀਆਂ ਭੈਣਾਂ ਜਾਗੋ ਲਿਜਾ ਰਹੀਆਂ ਸੀਗੀਆਂ, ਨੱਚਣਗੀਆਂ, ਕੁੱਦਣਗੀਆਂ। ਅਤੇ ਲਓ ਜੀ, ਭੰਗੜੇ ਪਾਉਂਦੀਆਂ ਨੇ, ਨੱਚਦੀਆਂ ਨੇ, ਕੁੱਦਦੀਆਂ ਨੇ, ਗਾਣੇ ਚੱਲ ਰਹੇ ਨੇ। ਅਤੇ ਜੇ ਤਾਂ ਦੂਜੇ ਲੋਟ ਵੀਡੀਓ ਬਣਾ, ਇਹ ਵੀਡੀਓ ਚੱਲ ਰਹੀਆਂ ਨੇ, ਨੱਚਦੀਆਂ ਕੁੱਦਦੀਆਂ ਗੀਤ, ਫਿਰ ਮੈਂ ਵੀਡੀਓ ਬਣਾ ਲਾਂਦੀ। ਇਹ ਗਾ ਰਹੀਆਂ ਨੇ, ਗਾਣੇ ਲੱਗੇ ਵੇ ਨੇ, ਉਹਦੇ ਕਰਕੇ ਫਿਰ ਮੈਂ ਮਿਊਟ ਕਰਤਾ, ਕਿਉਂਕਿ ਫਿਰ ਕਾਪੀਰਾਈਟ ਆਈ ਜਾਂਦਾ, ਇਹਦੇ ਕਰਕੇ ਮੈਂ ਐਵੇਂ ਵੀਡੀਓ ਬਣਾ ਲਈ। ਚਲੋ ਜੀ, ਅਤੇ ਲਓ ਜੀ, ਇਹ ਭੈਣ ਜੀ ਮਿਲ ਗਏ ਸੀਗੇ ਦੁਬਾਰੇ, ਮੈਨੂੰ ਕਹਿੰਦੇ ਲਾਈਵ ਚੱਲਦਾ, ਮੈਂ ਕਿਹਾ ਲਾਈਵ ਨਹੀਂ ਚੱਲਦਾ, ਵੀਡੀਓ ਬਣਾ ਰਹੀ ਸੀ। ਕਹਿ ਚਲੋ ਇਹਨਾਂ ਦੀ ਵੀ ਬਣਾ ਲਈ ਥੋੜ੍ਹੀ ਬਹੁਤੀ। ਹੁਣ ਚਲੋ ਰੋਟੀ ਪਾਣੀ ਖਾਂਦੇ ਹਾਂ ਅਤੇ ਹੁਣ ਚੱਲਦੇ ਹਾਂ। ਨੌ ਵੱਜ ਗਏ ਨੇ, ਸੱਤ ਵਜੇ ਆ ਗਏ ਸੀਗੇ, ਦੋ ਘੰਟੇ ਲਾ ਗਏ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਰੋਟੀ ਪਾਣੀ ਖਾ ਕੇ ਜਿਹੜਾ ਇੱਕ ਅੱਧੀ ਖਾਣੀ ਆ, ਅਤੇ ਹੁਣ ਚੱਲਦੇ ਹਾਂ ਆਪਾਂ। ਲਓ ਜੀ, ਰੋਟੀ ਖਾ ਲਈ, ਹੁਣ ਆਈਸਕ੍ਰੀਮ ਖਾਂਦੇ ਸੀਗੇ, ਇੱਕ ਰੋਟੀ ਖਾ ਲਈ, ਥੋੜ੍ਹੇ ਜਿਹੇ ਚੌਲ ਖਾ ਲਏ।
ਤੇ ਲੋ ਜੀ, ਹੁਣ ਰੋਟੀ ਖਾ ਕੇ ਆਪਾਂ ਚੱਲਦੇ ਹਾਂ। ਨੌ ਤਾਂ ਵੱਜ ਗਏ, ਸਾਢੇ ਨੌ ਵੱਜ ਜਾਣੇ ਨੇ, ਜਾਨੂੰ ਜਾਵਾਂਗੇ ਦਸ, ਹੌਲੀ ਹੌਲੀ ਘਰੇ ਉੱਪੜਾਂਗੇ। ਹੁਣ ਚੱਲਦੇ ਹਾਂ ਆਪਾਂ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਇਹਨਾਂ ਦਾ ਵਿਆਹ ਵਧੀਆ ਹੋਵੇ, ਵਹੁਟੀ ਵਧੀਆ ਆਵੇ। ਲੋ ਜੀ, ਭਾਈ ਸਾਹਿਬ ਨੂੰ ਮਿਲ ਕੇ ਹੁਣ ਜਾਂਦੇ ਹਾਂ। ਇਹ ਸੀਗੇ ਭਾਈ ਸਾਹਿਬ ਜਿਨ੍ਹਾਂ ਦੇ ਬੇਟੇ ਦਾ ਵਿਆਹ ਸੀ। ਤੇ ਚਲੋ ਜੀ, ਲੋ ਜੀ, ਵਾਹਿਗੁਰੂ ਜੀ, ਹੁਣ ਚੱਲਦੇ ਹਾਂ। ਤੇ ਲੋ ਜੀ, ਵੀਡੀਓ ਮੈਂ ਦੁਬਾਰੇ ਬਣਾ ਲਈ ਸੀ ਘਰ ਦੀ ਇਹਨਾਂ ਦੀ। ਤੇ ਇਹ ਘਰ ਸੀ ਤੇ ਉਹ ਨਾਲ ਹੀ ਉਹ ਸੀਗਾ ਲੱਗਿਆ ਵਾ ਟੈਂਟ, ਜਿੱਥੇ ਉਹ ਕਰਦੇ ਨੇ, ਡੈਕੋਰੇਸ਼ਨ ਕਰੀ ਵੀ ਆ, ਪ੍ਰੋਗਰਾਮ ਚੱਲ ਰਿਹਾ। ਚਲੋ ਜੀ, ਵਧੀਆ ਵਧੀਆ, ਅਗਲੇ ਨੇ ਪੈਸੇ ਲਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।